ਪਾਰਟੀ ਮੈਂ ਬੇਨਤੀ ਕਰਾਂਗਾ, ਜਿਸ ਤਰ੍ਹਾਂ ਸਾਡੇ ਪਿੰਡੋਂ ਪਹਿਲੋਂ ਅਕਾਲੀ ਦਲ ਦੀ ਲੀਡ ਪੌਣੇ ਤਿੰਨ ਸੌ ਦੀ ਹੁੰਦੀ ਰਹੀ ਹੈ, ਅੱਜ ਇਹਨਾਂ ਦੋਵਾਂ ਨਗਰਾਂ ਵਿੱਚੋਂ ਹੀ ਅੱਜ ਪੌਣੇ ਤਿੰਨ ਦੀ ਨੂੰ ਛੱਡ ਦਿਓ ਤੇ ਆਪਾਂ ਤਿੰਨ ਸੌ ਦੀ ਲੀਡ ਰੰਧਾਵਾ ਸਾਹਿਬ ਨੂੰ ਦਵਾਉਣਾ ਹੈ। ਜੇ ਇਹਨਾਂ ਦੀ ਕਾਮਯਾਬੀ ਆ ਤਾਂ ਹੀ ਸਾਡੀ ਕਾਮਯਾਬੀ ਆ, ਤਾਂ ਹੀ ਅਸੀਂ ਆਪਣੇ ਕੰਮ ਕਾਜ ਜਿਹੜੇ ਆ ਉਹਨਾਂ ਤੋਂ ਲੈ ਸਕਦੇ ਹਾਂ। ਮੈਂ ਬੇਨਤੀ ਕਰਾਂਗਾ, ਜਿਹੜੇ ਵੀ ਲੀਡਰ, ਮੈਂ ਸਮਝਦਾ ਉਹ ਕਿਸਾਨ ਨਹੀਂ ਜਿਹੜਾ ਬੀਜੇਪੀ ਨੂੰ ਜਾਂ ਆਪ ਨੂੰ ਵੋਟ ਪਾਵੇ। ਕਿਉਂ ਨਹੀਂ ਇਹਨਾਂ ਨੇ ਆ ਮੇਰੇ ਵੀਰ ਕਿਸਾਨ ਭਾਈ ਬੈਠੇ ਨੇ, ਇੱਕ ਬੰਦਾ ਵੀ ਖੜਾ ਹੋ ਕੇ ਦੱਸ ਦੇ ਕਿ ਆਪ ਪਿੰਡ ਜਾ ਕੇ ਵੋਟਾਂ ਮੰਗਦਾ ਫਿਰਦਾ ਆ। ਕੇਜਰੀਵਾਲ ਕਲਾਨੌਰ ਕਹਿ ਕੇ ਗਿਆ, ਇੱਕ ਬੰਨੇ ਬੇਈਮਾਨ ਲੱਖ ਲੈ ਕੇ, ਦਸ ਦਸ ਲੱਖ ਲੈ ਕੇ ਤੂੰ ਸਰਪੰਚ ਬਣਾਏ ਨੇ, ਪੰਚਾਇਤਾਂ ਦਾ ਸਾਰਾ ਪ- ਪੈਸਾ ਜਿਹੜਾ ਗਬਨ ਕਰ ਗਿਆ। ਕੋਈ ਪੰਚਾਇਤ ਮੈਨੂੰ ਲਾਗੇ ਪ- ਮੈਂ ਕਹਾਂਗਾ ਵੀ ਮੇਰੇ ਪਿੰਡ ਦੇ ਵੀ ਵੀਰ ਜਿਹੜੇ ਆਪ ਵੱਲੋਂ ਤੁਰੇ ਫਿਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਕਿਤੇ ਗਲਤੀ ਨਾ
ਪੰਜਾਬ ਦੇ ਹਾਲਾਤ ਨੇ ਵਾਕਈ ਜੋ ਤੁਸੀਂ ਗੱਲਾਂ ਸੁਣ ਰਹੇ ਹੋ, ਇਹਦੇ ਤੋਂ ਵੀ ਮਾੜੇ ਨੇ। ਪੰਜਾਬ ਨੂੰ ਇੱਕ ਚੰਗੇ ਘੋੜਸਵਾਰ ਦੀ ਲੋੜ ਆ। ਇਹ ਜਿਹੜਾ ਅਨਾੜੀ ਚੜ ਗਿਆ ਨਾ ਉੱਪਰ ਘੋੜੇ ਤੇ, ਇਹਨੇ ਘੋੜਾ ਵੀ ਲੈ ਪੈਣਾ ਤੇ ਆਪਣੀ ਵੀ ਲੱਤ ਤੁੜਵਾ ਲੈਣੀ ਆ। ਤੋ ਬਿਲਕੁਲ ਸਰ ਪਰਵਿੰਦਰ ਸਿੰਘ ਕੇ ਠੀਕ ਆ ਕਿ ਅਕਾਲੀ ਦਲ ਨਹੀਂ ਕਮਜ਼ੋਰ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਡਾਊਨ ਗਿਆ, ਇਹ ਹੁਣ ਉੱਠਣਾ ਵੀ ਨਹੀਂ ਔਰ ਪੰਜਾਬ ਦਾ ਨੁਕਸਾਨ ਹੋਏਗਾ ਕਿ ਇੱਕ ਪਾਰਟੀ ਜਿਹੜੀ ਬੋਲਦੀ ਸੀਗੀ ਪੰਜਾਬ ਦੇ ਲਈ, ਇੱਕ ਸੌ ਚਾਰ ਸਾਲ ਪੁਰਾਣੀ ਜਿਹੜੀ ਕੁਰਬਾਨੀ ਵਾਲੀ ਪਾਰਟੀ, ਸੁਖਬੀਰ ਬਾਦਲ ਨੇ ਆਪਣੀ ਹਉਮੈ 'ਚ ਸਾਰੀ ਖਤਮ ਕਰਕੇ ਰੱਖ ਦਿੱਤੀ। ਕਿੱਥੇ ਗਿਆ ਸਰਦਾਰ ਗੁਰਚਰਨ ਸਿੰਘ ਟੌਹੜਾ? ਕਿੱਥੇ ਗਿਆ ਜ- ਤਲਵੰਡੀ? ਕਿੱਥੇ ਗਏ ਮੋਹਨ ਸਿੰਘ ਤੁੜ? ਕਿੱਥੇ ਗਏ ਗਿਆਨੀ ਕ- ਆਪਣੇ ਕਰਤਾਰ ਸਿੰਘ? ਇਹ ਜਿਹੜੇ ਵੱਡੇ ਲੀਡਰ ਸੀ, ਮਾਸਟਰ ਤਾਰਾ ਸਿੰਘ, ਇਹ ਸਿੱਖ ਪੰਥ ਦਾ ਚਿਹਰਾ ਮੋਹਰਾ ਸੀਗੇ ਤੇ ਅੱਜ ਇਸ ਚਿਹਰੇ ਨੂੰ ਚਾਰ ਚੰਨ ਲਾਉਣ ਦੀ ਬਜਾਏ ਇਹਨਾਂ ਲੀਡਰਾਂ ਨੇ ਖਤਮ ਕਰ ਦਿੱਤਾ, ਜੋ ਕਿ ਬਹੁਤ ਪੰਜਾਬ। ਕੇਜਰੀਵਾਲ ਜਨਵਰੀ ਦੇ ਵਿੱਚ ਠੀਕ ਦੋ ਮਹੀਨਿਆਂ ਦੇ ਬਾਅਦ ਦਿੱਲੀ ਦੀ ਇਲੈਕਸ਼ਨ ਆ ਗਈ ਆ, ਉੱਥੇ ਲੁੱਟ ਦਾ ਸਮਾਨ ਲੈ ਕੇ ਉੱਥੇ ਲੁੱਟਣਾ ਚਾਹੁੰਦਾ, ਪਰ ਦਿੱਲੀ ਦੇ ਲੋਕ ਸਿਆਣੇ ਹੋ ਗਏ ਨੇ, ਉਹਦੇ ਕੋਲ ਹੁਣ ਲੁੱਟਿਆ ਨਹੀਂ ਜਾਣਾ। ਜਿਹੜੀ ਤੁਸੀਂ ਗੱਲਾਂ ਇਹਦੇ ਬਾਰੇ ਕਰਦੇ ਹੋ ਕਿ ਜੀ ਮੈਂ ਨੁਹਾਰ ਬਦਲ ਦੂੰਗਾ, ਤਿੰਨ ਸਾਲ ਚ ਤੇ ਤੂੰ ਡੇਰਾ ਹਲਕੇ 'ਚ ਇੱਕ ਰੁਪਈਆ ਨਹੀਂ ਲਾਇਆ, ਤੇ ਤੂੰ ਗਾਂਹ ਇੱਕ ਸਾਲ ਤੇਰਾ ਰਹਿ ਗਿਆ ਤੇ ਉਹਦੇ 'ਚ ਕੀ ਲਾਏਂਗਾ? ਇੱਕ ਚੀਜ਼ ਦੱਸ ਦੇ ਕਿ ਜਿਹੜੀ ਉਹਨੇ ਕੀਤੀ ਹੈ ਪੰਜਾਬ ਇੱਥੇ ਸਾਡੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਜਾਂ ਪੰਜਾਬ ਦੇ ਵਿੱਚ, ਇਹਦੇ ਕੋਲ ਅੱਜ ਤੱਕ ਪੈਸਾ ਵੀ ਨਹੀਂ ਆਇਆ। ਸਿਰਫ ਤੇ ਸਿਰਫ ਚੁਟਕਲੇਬਾਜ਼ੀਆਂ, ਟਿਚਕਰਬਾਜ਼ੀਆਂ। ਉਹ ਮੁੱਖ ਮੰਤਰੀ, ਆਪਣੀ ਕੁਰਸੀ ਵੱਲ ਵੇਖ, ਸ਼ਰਮ ਕਰ। ਇਹ ਜਿਹੜੀ ਕੁਰਸੀ ਹੈ, ਇਹ ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਇਹਦੇ ਉੱਤੇ ਬੈਠਾ ਹੁੰਦਾ ਸੀ। ਇਹ ਸਿੱਖ ਰਾਜ ਜਿਹੜਾ ਪੰਜਾਬ ਆ, ਇਹਦੇ ਵੱਲ ਅੰਗਰੇਜ਼ ਮੂੰਹ ਨਹੀਂ ਕਰ ਸਕੇ, ਅੰਗਰੇਜ਼ਾਂ ਦਾ ਮੂੰਹ ਮੋੜ ਦਿੱਤਾ ਸੀ। ਇਹ ਜਿਹੜੇ ਕਿਸਾਨ ਨੇ ਉੱਨੀ ਸੌ ਉੱਨੀ ਦੇ ਵਿੱਚ ਜਦੋਂ ਅੰਗਰੇਜ਼ਾਂ ਦੇ ਖਿਲਾਫ ਮੋਰਚਾ ਲਾਇਆ, ਜਿਵੇਂ ਮੋਦੀ ਦੇ ਅਗੇਂਸਟ ਲਾਇਆ, ਉਦੋਂ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਇਹਦਾ ਸਰਦਾਰ ਭਗਤ ਸਿੰਘ ਦਾ ਚਾਚਾ ਸਰਦਾਰ ਅਜੀਤ ਸਿੰਘ, ਉਹਨੇ ਨਾਰਾ ਲਾ ਕੇ ਅੰਗਰੇਜ਼ਾਂ ਨੇ ਗੋਡੇ ਟੇਕ ਦਿੱਤੇ ਸੀ ਉਹਦੇ ਅੱਗੇ। ਅੰਗਰੇਜ਼ ਆਪਣੇ ਕਾਨੂੰਨ ਵਾਪਸ ਲਏ, ਜੋ ਕਿਸਾਨਾਂ ਦੇ ਹੱਕ 'ਚ ਸੀ ਉਹ ਕਾਨੂੰਨ ਲਾਗੂ ਕੀਤੇ। ਕਿ ਮੈਂ ਤੁਹਾਨੂੰ ਇਸ ਲਈ ਗੱਲਾਂ ਦੱਸਦਾ ਕਿ ਆਪਣਾ ਇਤਿਹਾਸ ਨਾ ਭੁੱਲੋ। ਵੇਖੋ ਕਿ ਜਿਹੜਾ ਇਤਿਹਾਸ ਭੁੱਲ ਜਾਂਦੇ ਨੇ ਉਹ ਕੌਮਾਂ ਕਦੀ ਅੱਗੇ ਨਹੀਂ ਜਾਂਦੀਆਂ, ਜਿਹੜਾ ਆਪਣਾ ਇਤਿਹਾਸ ਲੈ ਕੇ ਜੀਂਦੀਆਂ ਨੇ ਉਹ ਕੌਮ ਕਦੀ ਪਿੱਛੇ ਨਹੀਂ ਜਾਂਦੀ। ਇਹਨਾਂ ਨੇ ਕਿਹਾ, ਮੇਰੀਆਂ ਭੈਣਾਂ ਬੈਠੀਆਂ, ਜਿੰਨੀ ਤਦਾਦ 'ਚ ਇਹ ਆਈਆਂ ਨੇ, ਇਹ ਦੁਖੀ ਹੋ ਕੇ ਉਹਨਾਂ ਤੋਂ ਆਈਆਂ ਨੇ ਕਿ ਗੁੰਡਾਗਰਦੀ ਨਹੀਂ ਚੱਲਣ ਦੇਣੀ, ਗੁੰਡਿਆਂ ਦਾ ਰਾਜ ਨਹੀਂ ਆਉਣ ਦੇਣਾ, ਗੁੰਡਿਆਂ ਦੀਆਂ ਧਮਕੀਆਂ ਨਹੀਂ ਆਉਣ ਦੇਣੀਆਂ, ਤੇ ਤਾਂ ਪੰਜਾਬ ਬਚੇਗਾ। ਜੇ ਇਹ ਗੁੰਡੇ ਅੱਜ ਟੈਲੀਫੋਨ ਕਰਦੇ ਨੇ ਕਿ ਵੋਟ ਨਾ ਪਾਇਓ, ਇਹਨਾਂ ਨੇ ਕੱਲ ਨੂੰ ਤੁਹਾਡੀਆਂ ਜ਼ਮੀਨਾਂ ਖੋਹਣ ਲਈ ਟੈਲੀਫੋਨ ਕਰਨੀ ਕਿ ਰਜਿਸਟਰੀ ਕਰਾਇਆ, ਨਹੀਂ ਤੇ ਆਉਣ ਲੱਗੇ ਅਸੀਂ ਤੇਰੇ। ਆਪਣਾ ਆਪ ਬਚਾ ਲਓ। ਜਿਹੜਾ ਆ ਤੁਸੀਂ ਠੀਕ ਕਿਹਾ, ਮੈਂ ਤੇ ਉਹ ਨਾਂ ਹੀ ਨਹੀਂ ਲੈਣਾ ਚਾਹੁੰਦਾ, ਤੇ ਜਿਹੜਾ ਕਹਿੰਦਾ ਹਮ ਇੱਕ ਇਮਾਨਦਾਰ ਰੰਧਾਵਾ ਕੋ ਦੇਖਣਾ ਚਾਹਤੇ ਹੋ ਕਿ ਵੀ ਉਹ ਤੂੰ ਤੇ ਆਪ ਜੇਲ੍ਹ ਚੋਂ ਨਿਕਲ ਕੇ ਆਇਆ, ਤੂੰ ਮੈਨੂੰ ਕਿਹੜਾ ਤੇਰੇ ਕੋਲੋਂ ਸਰਟੀਫਿਕੇਟ ਲਊਂਗਾ? ਚਾਰ ਇਲੈਕਸ਼ਨਾਂ ਪੰਜ ਵੱਡੇ ਰੰਧਾਵਾ ਸਾਹਿਬ ਨੇ ਲੜੀਆਂ, ਤੇ ਮੈਂ ਵੀ, ਤੇ ਪੰਜ ਤੇ ਇੱਕ ਛੇ, ਤੇ ਆਹ ਹੁਣ ਸੱਤਵੀਂ। ਕਿੰਨੀਆਂ ਗਈਆਂ? ਪੰਜ ਤੇ ਸੱਤ ਬਾਰਾਂ, ਬਾਰਾਂ ਇਲੈਕਸ਼ਨਾਂ ਨੇ ਕੇਜਰੀਵਾਲ ਇਮਾਨਦਾਰੀ ਦੇ ਸਿਰ ਤੇ ਲੜੀਆਂ ਨੇ। ਜੇ ਤੇਰੇ ਵਾਂਗੂ ਚੋਰ ਹੁੰਦੇ ਤੇ ਲੋਕਾਂ ਕੋਲੋਂ ਲੁਕਦੇ ਨਾ ਫਿਰਦੇ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਵਕੀਲ ਰੰਧਾਵਾ ਜਿੰਦਾਬਾਦ!
ਤੇ ਇਹਨਾਂ ਪੰਜ ਤੇ ਤਿੰਨ ਅੱਠ ਇਲੈਕਸ਼ਨਾਂ ਸਾਡੇ ਵੱਡੇ ਰੰਧਾਵਾ ਸਾਹਿਬ ਨੇ ਤੇ ਅਸੀਂ ਮੈਂ ਲੜੀਆਂ। ਇੱਥੇ ਲੋਕਾਂ ਨੂੰ ਕੰਮ ਦਿੱਤੇ, ਤੇਰੇ ਵਾਂਗੂ ਝੂਠੇ ਝੂਠ ਨਹੀਂ ਬੋਲਿਆ। ਪੰਜਾਬੀਓ, ਜਿਹੜੇ ਨੇ ਝੂਠੇ ਵਾਅਦੇ ਕੀਤੇ ਨੇ ਨਾ, ਜਿਹੜੇ ਨੇ ਹੱਥ ਨਾਲ ਗੰਢਾਂ ਦਿੱਤੀਆਂ, ਤੁਸੀਂ ਤੁਹਾਡੇ ਨਾਲ ਕੋਲੋਂ ਮੂੰਹ ਨਾਲ ਨਹੀਂ ਖੋਲਣੀਆਂ, ਤੁਸੀਂ ਕੈਂਚੀਆਂ ਨਾਲ ਕੱਟਣੀਆਂ ਨੇ ਕਿ ਹੁਣ ਗੰਢਾਂ ਖੋਲੀਏ ਕਿਵੇਂ। ਪੰਜਾਬ ਬਰਬਾਦੀ ਵਾਲੇ ਪਾਸੇ ਭਗਵੰਤ ਮਾਨ ਨੇ ਪਾ ਦਿੱਤਾ।